ਗੁਰਦਾਸਪੁਰ ਤੋਂ ਭਾਰਤੀ ਕਿਸਾਨ ਯੂਨੀਅਨ ਚੜੂਨੀ ਦੇ ਪੰਜਾਬ ਯੂਥ ਪ੍ਰਧਾਨ ਇੰਦਰਪਾਲ ਸਿੰਘ ਬੈਂਸ ਤੋਂ ਮੰਗੀ ਗਈ 1 ਕਰੋੜ ਦੀ ਫਰੋਤੀ। ਵਿਦੇਸ਼ੀ ਨੰਬਰ ਤੋਂ ਫੋਨ ਕਰਕੇ ਮੰਗੀ ਗਈ 1 ਕਰੋੜ ਫਰੋਤੀ, ਪੈਸੇ ਨਾ ਦੇਣ ਤੇ ਜਾਨੋਂ ਮਾਰਨ ਦੀ ਦਿੱਤੀ ਗਈ ਧਮਕੀ। ਕਿਸਾਨ ਆਗੂ ਇੰਦਰਪਾਲ ਸਿੰਘ ਬੈਂਸ ਨੇ ਕਿਹਾ ਕਿ ਪਹਿਲਾਂ ਵੀ ਉਹਨਾਂ ਦੀ ਹੋ ਚੁੱਕੀ ਹੈ ਰੇਕੀ, ਲਗਾਤਾਰ ਜਾਨੋਂ ਮਾਰ ਦੀਆਂ ਮਿਲ ਰਹੀਆਂ ਹਨ ਧਮਕੀਆਂ। ਇਸ ਸੰਬੰਧੀ ਪੁਲਿਸ ਨੂੰ ਵੀ ਦਿੱਤੀ ਗਈ ਹੈ ਸੂਚਨਾ, ਕਿਹਾ ਪੁਲਿਸ ਨਹੀਂ ਕਰ ਰਹੀ ਕੋਈ ਕਾਰਵਾਈ, ਇਨਸਾਫ ਦੀ ਕੀਤੀ ਮੰਗ।
ਹਾਂਜੀ, ਕੌਣ ਬੋਲਦੇ ਜੀ?
ਕਿੱਦਾਂ ਤੇਰਾ ਅੱਗੇ ਦੋ ਵਾਰੀ ਕੰਮ ਹੋਇਆ, ਤੈਨੂੰ ਸਮਝ ਆਈ ਕਿ ਨਹੀਂ ਆਈ ਕਿ ਰੁਪਈਆ ਕਰੋੜ ਦੇਣਾ ਜਾਂ ਨਹੀਂ ਦੇਣਾ?
ਬੋਲ ਕੌਣ ਰਹੇ ਜੀ ਭਾਜੀ ਤੁਸੀਂ?
ਬੋਲਣ ਦਿਆ, ਤੈਨੂੰ ਦਿੰਦਾ ਕੌਣ ਬੋਲਦਾ ਆ।
ਹਾਂਜੀ।
ਤੈਨੂੰ ਦੁਬਾਰਾ ਸ਼ੋਅ ਮੈਚ ਚਾਹੀਦਾ ਕਿੱਦਾਂ?
ਨਹੀਂ ਨਹੀਂ ਭਾਜੀ, ਮੈਂ ਕੀ ਵਿਗਾੜਿਆ ਤੁਹਾਡਾ? ਕੌਣ ਬੋਲ ਰਹੇ ਤੁਸੀਂ?
ਤੇ ਫਿਰ ਰੁਪਈਆ ਕਰੋੜ ਤੇ ਤਿਆਰ ਰੱਖ ਵੀ, ਠੀਕ ਆ? ਨਹੀਂ ਤਾਂ ਤੀਜੀ ਵਾਰੀ ਤੇਰਾ ਤੈਨੂੰ ਮੈਂ ਸ਼ੋਅ ਮੈਚ ਦੇ ਨਾਲ ਘਰੇ ਵੜ ਕੇ ਦਿਖਾ ਦੂੰਗਾ ਫਿਰ।
ਮੈਂ ਵੀਰੇ ਤੁਹਾਡਾ ਵਿਗਾੜਿਆ ਕੀ ਆ, ਮੈਨੂੰ ਤੇ ਦੱਸ ਦਿਓ ਨਾ, ਮੇਰੀ ਗਲਤੀ ਕੀ?
ਮੈਂ ਤੈਨੂੰ ਦੱਸ ਦੂੰਗਾ ਤੈਨੂੰ।
ਵੇਖੋ ਨਾ ਤੇ ਭਰਾ ਜੀ ਮੇਰੇ ਕੋਲ ਕਰੋੜ ਆ ਤੇ ਨਾ ਹੀ ਮੈਂ ਇੰਨੇ ਜੋਗਾ ਹੈਗਾ।
ਤੇ ਜਿਹੜੀਆਂ ਤੂੰ ਫੇਸਬੁੱਕ ਤੇ ਵੀਡੀਓ ਵਗੈਰਾ ਪਾਉਂਦਾ ਨਾ, ਤੇਰਾ ਹੱਲ ਤੇ ਮੈਂ ਕਰ ਦੂੰਗਾ ਰੀਝ ਨਾਲ ਇੱਕ ਵਾਰੀ ਫਿਰ।
ਤੇ ਮਹਾਰਾਜ ਉਹ ਸਮਾਜ ਸੇਵਾ 'ਚ ਹੀ ਆ, ਮੈਂ ਕਿਹੜਾ ਕੋਈ ਗਲਤ ਕੰਮ ਕਰਨ ਡਿਆ? ਦੱਸੋ, ਕਿਸਾਨ ਯੂਨੀਅਨ ਦਾ ਮੈਂ ਲੀਡਰ ਆ, ਸਮਾਜ ਸੇਵਾ ਕਰਨ ਡਿਆ, ਮੈਂ ਕਿਹੜਾ ਕੋਈ ਗਲਤ ਕੰਮ ਕਰ ਰਿਹਾ ਜੀ?
ਆਹੋ, ਤੇ ਫਿਰ ਰੁਪਈਆ ਕਰੋੜ ਫਿਰ ਤਿਆਰ ਰੱਖ।
ਦੀ ਗੱਲ ਨਹੀਂ ਹੈਗੀ। ਤੇ ਤੈਨੂੰ ਤੇਰੇ ਕੋਲ ਸ਼ੋਅ ਮੈਚ ਦਿਖਾਤਾ ਦੋ ਵਾਰ ਤੇ ਤੀਜੀ ਵਾਰ ਦੱਸ ਦੇ ਜੇ ਵੀ ਸਲਾਮਤੀ ਚਾਹੁੰਦਾ ਤੇ ਦੱਸ ਦੇ ਸਾਨੂੰ ਸਿੱਧਾ।
ਨਹੀਂ ਭਾਜੀ, ਤੁਹਾਨੂੰ ਵੇਖੋ ਗਲਤ ਭੁਲੇਖਾ ਲੱਗ ਰਿਹਾ ਯਾਰ, ਤੁਹਾਨੂੰ ਗਲਤ ਗਾਈਡ ਕੋਈ ਕਰ ਰਿਹਾ। ਇੰਨੇ ਜੋਗਾ ਮੈਂ ਨਹੀਂ ਜੀ ਹੈਗਾ।
ਕੋਈ ਨਹੀਂ, ਤੂੰ ਆਪ ਦੀ ਸਮਾਜ ਸੇਵਾ ਚਾਹੁੰਦਾ ਹੈ ਨਾ, ਤੇ ਇੱਧਰ ਵੀ ਸਮਾਜ ਸੇਵਾ ਕਰ ਫਿਰ ਰੁਪਈਆ ਕਰੋੜ ਸੁੱਟ ਕੇ।
ਨਹੀਂ ਵੀਰੇ, ਮੇਰੇ ਕੋਲ ਨਹੀਂ ਕੋਈ ਪ੍ਰਬੰਧ ਇਦਾਂ ਦਾ। ਮੈਨੂੰ ਗਲਤੀ ਤਾਂ ਦੱਸੋ ਨਾ, ਤੁਸੀਂ ਕੌਣ ਬੋਲ ਰਹੇ ਹੋ ਮੇਰਾ ਭਰਾ, ਦੱਸ ਦਿਓ, ਕੋਈ ਸ਼ਰਾਰਤ ਕਰ ਰਿਹਾ ਜਾਂ।
ਮੈਂ ਤੈਨੂੰ ਦੱਸਣ ਡਿਆ, ਮੈਂ ਤੇਰਾ ਦੋ, ਤੂੰ ਇੰਦਰਪਾਲ ਦੇ ਮੋੜ ਤੇ ਬੋਲਦਾ, ਮੈਂ ਤੇਰਾ ਦੋ ਵਾਰੀ ਅੱਗੇ ਕੰਮ ਕਰਤਾ ਤੇ ਮੈਂ ਤੇਰਾ ਤੀਜੀ ਵਾਰੀ ਫੇਰ ਕੰਮ ਕਰ ਦੇਣਾ, ਫੇਰ ਤੂੰ ਦੇਖਣਾ ਤਾਂ ਠਾਂ। ਮੈਂ ਤੈਨੂੰ ਹੁਣ ਆਖਰੀ ਵਾਰੀ ਕਹਿ ਰਿਹਾ, ਤੇਰੇ ਤੋਂ ਮਿੰਟ ਆ 15, ਤੇ 15 ਮਿੰਟਾਂ 'ਚ ਮੈਂ ਜਵਾਬ ਦੇ ਦੇ, ਨਹੀਂ ਤੇ ਤੈਨੂੰ ਦੁਬਾਰਾ ਮੈਂ ਇੱਕ ਵਾਰੀ ਫੋਨ ਕਰਨਾ ਤੇ ਦੂਜੀ ਵਾਰੀ ਮੈਂ ਤੇਰਾ ਪਟਾਕਾ ਹੀ ਪਾਉਣਾ ਹੁਣ, ਤੂੰ ਹਿਸਾਬ ਲਾ ਲੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਕੀ ਗੱਲ ਹੋਈ?
ਇੰਦਰਪਾਲ ਸਿੰਘ ਬੈਂਸ, ਯੂਥ ਪੰਜਾਬ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਚੜੂਨੀ। ਇਸ ਵੇਲੇ ਪਿਛਲੇ ਲੰਬੇ ਸਮੇਂ ਤੋਂ ਮੈਂ ਪੰਜਾਬ ਪੁਲਿਸ ਨੂੰ ਬੇਨਤੀ ਕਰ ਰਿਹਾ ਔਰ ਸਮੇਂ-ਸਮੇਂ ਤੇ ਉਹਨਾਂ ਨੂੰ ਇਤਲਾਹ ਵੀ ਦਿੰਦਾ ਹੈ ਕਿ ਮੈਨੂੰ ਪਿਛਲੇ ਕੁਝ ਮਹੀਨਿਆਂ ਤੋਂ ਕਾਲਸ ਵੀ ਆ ਰਹੀਆਂ ਨੇ, ਥ੍ਰੈਟ ਕਾਲ, ਮੇਰੀ ਰੈਕੀ ਵੀ ਹੋ ਰਹੀ ਆ, ਕੁਝ ਬੰਦੇ ਮੈਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਵੀ ਕਰ ਰਹੇ ਨੇ। ਔਰ ਅੱਜ ਫੇਰ ਇੱਕ ਮੈਨੂੰ ਕਿਸੇ ਵਿਦੇਸ਼ੀ ਨੰਬਰ ਤੋਂ ਕਾਲ ਆਈ ਆ, ਜਿਨ੍ਹਾਂ ਦਾ ਕਹਿਣਾ ਆ ਕਿ ਸਿੱਧਾ ਜਾਂ ਤੇ 1 ਕਰੋੜ ਰੁਪਈਆ ਦਿਓ, ਇਸ ਤੋਂ ਪਹਿਲਾਂ ਵੀ ਅਸੀਂ ਤੇਰਾ ਦੋ ਵਾਰੀ ਟਰੈਪ ਲਾ ਚੁੱਕੇ ਆ, ਕੋਸ਼ਿਸ਼ ਕਰ ਚੁੱਕੇ ਆ, ਤੂੰ ਬਚ ਗਿਆ। ਹੁਣ ਕਦੀ ਵੀ ਤੈਨੂੰ ਕੋਈ ਵੀ ਆਪਾਂ ਢਿੱਲ ਮੱਠ ਨਹੀਂ ਕਰਾਂਗੇ, ਤੇਰੇ ਘਰ ਦੇ ਅੰਦਰ ਵੜ ਕੇ ਤੇਰਾ ਨੁਕਸਾਨ ਵੀ ਕਰਾਂਗੇ ਜਾਂ ਪਰਿਵਾਰ ਦਾ ਕਰਾਂਗੇ, ਨਹੀਂ ਤੇ 1 ਕਰੋੜ ਰੁਪਈਆ ਦਿੱਤਾ ਜਾਵੇ। ਤੇ 3 ਵੱਜ ਕੇ ਤੇ 10 ਮਿੰਟ ਤੇ ਜਿਹੜਾ ਅੱਜ ਵੀ ਇਹ ਫੋਨ ਆਇਆ WhatsApp ਦੇ ਉੱਪਰ। ਪੁਲਿਸ ਦੀ ਕਾਰਵਾਈ ਪਿਛਲੇ 2 ਮਹੀਨਿਆਂ ਤੋਂ ਇਹ ਸਾਰਾ ਕੁਝ ਮੇਰੇ ਨਾਲ ਚੱਲ ਰਿਹਾ, ਪਰ ਪੁਲਿਸ ਵੱਲੋਂ, ਸਾਡੇ ਗੁਰਦਾਸਪੁਰ ਪ੍ਰਸ਼ਾਸਨ ਵੱਲੋਂ ਐਸਐਸਪੀ ਸਾਹਿਬ ਨੂੰ ਵੀ ਮੈਂ ਬਾਰ-ਬਾਰ ਇਤਲਾਹ ਵੀ ਦੇ ਰਿਹਾ, ਦੋ ਦਰਖਾਸਤਾਂ ਇਸ ਤੋਂ ਪਹਿਲਾਂ ਲਿਖਤੀ ਦੇ ਚੁੱਕਿਆ, ਪਰ ਫਿਰ ਵੀ ਜਿਹੜੀ ਕਾਰਵਾਈ ਆ ਉਹ ਬਿਲਕੁਲ ਕੋਈ ਨਹੀਂ ਕੀਤੀ ਜਾ ਰਹੀ। ਔਰ ਮੇਰੀ ਸਿੱਧੇ ਤੌਰ ਦੇ ਉੱਪਰ ਹੁਣ ਅੱਕ ਕੇ ਮੈਨੂੰ ਗੱਲ ਕਹਿਣੀ ਪੈ ਰਹੀ ਹੈ ਕਿ ਜੇਕਰ ਮੇਰਾ ਤੇ ਮੇਰੇ ਪਰਿਵਾਰ ਦਾ ਕੋਈ ਨੁਕਸਾਨ ਹੁੰਦਾ ਤੇ ਉਹਦਾ ਜਿਹੜਾ ਜ਼ਿੰਮੇਵਾਰ ਆ ਉਹ ਗੁਰਦਾਸਪੁਰ ਪੁਲਿਸ ਪ੍ਰਸ਼ਾਸਨ ਹੋਊਗਾ। ਉਹ ਇਸ ਕਰਕੇ ਕਹਿ ਰਿਹਾ ਕਿਉਂਕਿ 24 ਮਈ ਨੂੰ ਮੈਂ ਲਿਖਤੀ ਦਰਖਾਸਤ ਐਸਐਸਪੀ ਸਾਹਿਬ ਨੂੰ ਦਿੱਤੀ ਸੀ, ਜਿਹਦੇ ਵਿੱਚ ਪੁਖਤਾ ਪ੍ਰੂਫ ਸੀਗਾ ਵੀ ਕੁਝ ਬੰਦੇ ਨੇ ਅਸਲਾ ਖਰੀਦਣ ਵਾਸਤੇ ਗਏ। ਉਸ ਤੋਂ ਬਾਅਦ ਉਹਨਾਂ ਨੇ ਪਿਛਲੇ ਹਫਤੇ ਵੀ ਮੇਰੀ ਰੈਕੀ ਕੀਤੀ, ਮੇਰੀ ਪਿੱਛੇ ਗੱਡੀ ਦੇ ਪਿੱਛੇ ਆਪਣਾ ਮੋਟਰਸਾਈਕਲ ਲਾਇਆ, ਪਰ ਉਹ ਕੁਝ ਲੋਕਲ ਲੈਵਲ ਦੇ ਨਸ਼ੇੜੀ ਟਾਈਪ ਦੇ ਸੀਗੇ। ਅਸੀਂ ਸੋਚ ਰਹੇ ਸੀਗੇ ਵੀ ਸ਼ਾਇਦ ਇਹ ਗੱਲ ਇੱਥੇ ਹੀ ਆ, ਪਰ ਇਹ ਗੱਲ ਇੱਥੇ ਨਹੀਂ, ਇਹਦਾ ਤਾਂ ਹੁਣ ਵਿਦੇਸ਼ਾਂ ਤੋਂ ਜਾਂ ਪਾਕਿਸਤਾਨ ਤੋਂ ਵੀ ਫੋਨ ਆ ਰਹੇ ਨੇ, ਪਰ ਪੁਲਿਸ ਪ੍ਰਸ਼ਾਸਨ ਦੀ ਕਾਰਵਾਈ ਬਹੁਤ ਢਿੱਲੀ ਆ ਤੇ ਆਮ ਜਿਹੜਾ ਵਿਸ਼ਵਾਸ ਆ ਲੋਕਾਂ ਦਾ, ਉਹ ਇਸੇ ਕਰਕੇ ਸਾਡੇ ਪ੍ਰਸ਼ਾਸਨ ਉੱਤੇ ਨਹੀਂ ਬਣਦਾ। ਇੱਕ ਮੈਂ ਆਗੂ ਹੋਣ ਦੇ ਨਾਤੇ, ਸਮਾਜ ਸੇਵੀ ਆ, ਕਿਸਾਨ ਲੀਡਰ ਆ, ਮੇਰੇ ਨਾਲ ਇਹ ਕੁਝ ਵਾਪਰ ਰਿਹਾ ਤੇ ਆਮ ਲੋਕਾਂ ਦੀ ਕਿੱਥੇ ਕੋਈ ਸੁਣਵਾਈ ਹੁੰਦੀ ਹੋਊਗੀ ਤੇ ਜਾਂ ਕਿੱਥੇ ਉਹਨਾਂ ਨੂੰ ਨਿਆਂ ਮਿਲਦਾ ਹੋਊਗਾ। ਸੋ ਇਹੋ ਹੀ ਜੋ ਅੱਜ ਮੇਰੇ ਨਾਲ ਵਾਪਰਿਆ।
ਕਿੰਨੇ ਵਜੇ ਧਮਕੀ ਆਈ ਸੀ, ਕਦੋਂ ਦੀ ਗੱਲ ਹੈ?
ਜੀ, ਇਹ ਲਗਭਗ 3 ਵੱਜ ਕੇ ਤੇ 10 ਮਿੰਟ ਤੇ ਜੋ ਇਹਨਾਂ ਦੀ ਪਹਿਲੀ ਕਾਲ ਆਈ ਆ, ਬਟ ਉਹ ਮੈਂ ਕੁਝ ਦੇਰ ਉਹਨਾਂ ਦੇ ਫੋਨ ਨਹੀਂ ਚੁੱਕੇ ਕਿਉਂਕਿ ਪਾਕਿਸਤਾਨ ਦਾ ਨੰਬਰ ਸੀਗਾ। ਫਿਰ 3 ਵੱਜ ਕੇ 12 ਮਿੰਟ ਤੇ ਜਿਹੜਾ ਆ ਉਹ ਮੇਰੀ ਕਾਲ ਹੁੰਦੀ ਆ ਤੇ ਔਰ 3 ਵੱਜ ਕੇ 17 ਮਿੰਟ ਤੇ ਇੱਕ ਇਹਨਾਂ ਦਾ ਆਡੀਓ ਮੈਸੇਜ ਵੀ ਆਉਂਦਾ ਕਿ ਤੇਰੇ ਕੋਲ 15 ਮਿੰਟ ਆ ਫੈਸਲਾ ਲੈਣ ਲਈ, ਜਾਂ ਕਰੋੜ ਰੁਪਈਆ ਦੇ ਦੇ ਤੇ ਨਹੀਂ ਤੇ ਫਿਰ ਤੇਰੇ ਅੰਦਰ ਵੜ ਕੇ ਘਰ ਦੇ ਪਰਿਵਾਰ ਦਾ ਤੇ ਤੇਰਾ ਜਿਹੜਾ ਜਾਨੀ ਨੁਕਸਾਨ ਕਰਾਂਗੇ।
ਕਿਸੇ ਦਾ ਨਾਂ ਲਿਆ ਗਿਆ ਸੀ ਉਹਨਾਂ
ਨਹੀਂ, ਮੇਰੇ ਵੱਲੋਂ ਬਾਰ-ਬਾਰ ਪੁੱਛਿਆ ਵੀ ਗਿਆ ਕਿ ਤੁਹਾਨੂੰ ਭੁਲੇਖਾ ਲੱਗਿਆ ਆ, ਤੁਹਾਨੂੰ ਕੋਈ ਗਲਤ ਗਾਈਡ ਕਰ ਰਿਹਾ। ਮੇਰੇ ਕੋਲ ਇੰਨਾ ਤਾਮਾ ਜਾਮਾ ਨਹੀਂ ਹੈਗਾ, ਨਾ ਮੇਰੀ ਇੰਨੀ ਪਸਲੀ 'ਚ ਦਮ ਹੈ ਕਿ ਮੈਂ ਕਿਸੇ ਨੂੰ ਕਰੋੜ ਕੀ ਕਿ ਕੋਈ 2-4 ਲੱਖ ਵੀ ਕਿਸੇ ਨੂੰ ਦੇ ਸਕਾਂ, ਕਿਉਂਕਿ ਮੈਂ ਤੇ ਇੱਕ ਆਮ ਘਰ ਦਾ ਬੰਦਾ ਹਾਂ, ਆਪਣਾ ਬਿਜ਼ਨਸ ਕਰਕੇ, ਆਪ ਕਮਾਈ ਕਰਕੇ ਆਪਣੇ ਪਰਿਵਾਰ ਨੂੰ ਚਲਾਈਦਾ, ਜਿੰਨੀ ਕੁ ਸਮਰੱਥਾ ਹੋਵੇ ਉਹ ਦਸਵੰਧ ਦੇ ਤੌਰ ਤੇ ਸਮਾਜ ਸੇਵਾ ਚਲਾ ਦਈਦਾ। ਤੇ ਇਸ ਕਰਕੇ ਕਿਸੇ ਵੀ ਤਰ੍ਹਾਂ ਦਾ ਹੁਣ ਕੋਈ ਵੀ ਪੁਲਿਸ ਸਾਥ ਨਹੀਂ ਦੇ ਰਹੀ।
ਕਿਸੇ ਗੈਂਗਸਟਰ ਦਾ ਨਾਂ ਨਹੀਂ ਲਿਆ ਗਿਆ ਉਹਨਾਂ ਵੱਲੋਂ?
ਨਹੀਂ, ਗੈਂਗਸਟਰ ਦਾ ਕਿਸੇ ਦਾ ਕੋਈ ਨਾਂ ਨਹੀਂ ਲਿਆ ਔਰ ਨਾ ਹੀ ਉਹਨਾਂ ਨੇ ਆਪਣਾ ਨਾਮ ਦੱਸਿਆ। ਮੈਂ ਪੁੱਛਣ ਦੀ ਕੋਸ਼ਿਸ਼ ਵੀ ਕੀਤੀ, ਪਰ ਉਹਨਾਂ ਨੇ ਉਸ ਗੱਲ ਵੱਲ ਧਿਆਨ ਨਹੀਂ ਦਿੱਤਾ।